ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪੂਰੀ ਸਲਵਾਰ ਦੀ ਸਟਿਚਿੰਗ। ਕਿਸੇ ਭੈਣ ਨੇ ਆਪਾਂ ਨੂੰ ਕਿਹਾ ਸੀ ਵੀ ਪੂਰੀ ਸਲਵਾਰ ਦੀ ਸਟਿਚਿੰਗ ਦੱਸਿਓ, ਤੇ ਅੱਜ ਆਪਾਂ ਤੁਹਾਨੂੰ ਪੂਰੀ ਸਲਵਾਰ ਦੀ ਸਟਿਚਿੰਗ ਦੱਸਦੇ ਹਾਂ। ਇਹ ਆਪਣੇ ਕੋਲੇ ਚਾਰੇ ਕੁੰਦੇ ਨੇ ਜੀ, ਤੇ ਇਹ ਆਪਣੇ ਕੋਲੇ ਬੈਲਟ ਆ, ਬੈਲਟ ਨੂੰ ਆਪਾਂ ਅਲੱਗ ਰੱਖ ਦਾਂਗੇ। ਤੇ ਇਹ ਆਪਣੇ ਕੋਲੇ ਹੈਗੇ ਆ ਗੋਡਿਆਂ ਵਾਲਾ ਕੱਪੜਾ, ਯਾਨੀ ਕਿ ਪੌਂਚਿਆਂ ਵਾਲਾ ਕੱਪੜਾ ਗਾ। ਠੀਕ ਹੈ ਜੀ, ਪਹਿਲਾਂ ਆਪਾਂ ਚਾਰੇ ਕੁੰਦਿਆਂ ਵਾਲੀ ਜਿਹੜੀ ਸਿਲਾਈ ਲਾਉਣੀ ਆ ਉਹ ਲਾਵਾਂਗੇ। ਦੋ ਪੱਲੇ ਤੁਸੀਂ ਚੱਕ ਕੇ ਸਾਈਡ ਤੇ ਕਰ ਦੇਣੇ ਆ। ਆਸਣ ਵਾਲੀਆਂ ਸਿਲਾਈਆਂ ਲੱਗਣਗੀਆਂ ਪਹਿਲਾਂ। ਫਿਰ ਆਪਾਂ ਦੂਜੇ ਪੱਲਿਆਂ ਨੂੰ ਰੱਖ ਲਾਂਗੇ ਚੱਕ ਕੇ। ਆਸਣ ਵਾਲੀਆਂ ਸਿਲਾਈਆਂ ਨੂੰ ਆਪਾਂ ਡਬਲ ਕਰ ਲਾਂਗੇ ਜੀ। ਆਹ ਵਾਲੇ ਦੋ ਕੁੰਦਿਆਂ ਨੂੰ ਆਪਾਂ ਹੁਣ ਸਾਈਡ ਤੇ ਕਰ ਦਾਂਗੇ, ਤੇ ਆਹ ਸਿਲਾਈ ਨੂੰ ਆਪਾਂ ਸਿੱਧੀ ਕਰਕੇ ਇੱਕ ਸਾਈਡ ਤੋਂ ਕੁੰਦੇ ਤੋਂ ਆਪਾਂ ਜਿਹੜਾ ਗੋਡਿਆਂ ਵਾਲਾ ਕੱਪੜਾ ਹੋਊਗਾ ਉਹ ਇਹਦੇ ਨਾਲ ਆਪਾਂ ਜੜਾਈ ਕਰਾਂਗੇ। ਇਧਰੋਂ ਮੂਹਰੀ ਵਾਲੀ ਸਾਈਡ ਤੋਂ ਆਪਾਂ ਸਿਲਾਈ ਲਾ ਕੇ ਲੈ ਕੇ ਜਾਣੀ ਹੈ ਜੀ, ਉੱਪਰੋਂ ਸਿਲਾਈ ਲਾ ਕੇ ਨਹੀਂ ਲੈ ਕੇ ਜਾਣੀ। ਉਹਦਾ ਆਪਾਂ ਕਾਰਨ ਦੱਸਾਂਗੇ ਤੁਹਾਨੂੰ ਵੀ ਉੱਪਰੋਂ ਸਿਲਾਈ ਕਿਉਂ ਨਹੀਂ ਲਾਉਣੀ, ਕਿਉਂਕਿ ਕਟਿੰਗ ਵੇਲੇ ਥੋੜਾ ਬਹੁਤ ਕੱਪੜਾ ਵੱਧ ਘੱਟ ਹੋ ਜਾਂਦਾ, ਫਰਕ ਪੈ ਜਾਂਦਾ ਜਾਂ ਸਿਲਾਈ ਲਾਉਣ ਲੱਗੇ। ਜੇ ਆਪਾਂ ਮੂਹਰੀ ਕੋਲੋਂ ਸਿਲਾਈ ਸ਼ੁਰੂ ਕਰਾਂਗੇ ਜੀ ਤਾਂ ਜਿਹੜਾ ਵੱਧ ਘੱਟ ਕੱਪੜਾ ਉਹ ਬਲਾਂ 'ਚ ਨਿਕਲ ਜੂ। ਜੇ ਆਪਾਂ ਉੱਪਰੋਂ ਸਿਲਾਈ ਸ਼ੁਰੂ ਕਰਾਂਗੇ, ਵੱਧ ਘੱਟ ਕੱਪੜਾ ਹੋਊਗਾ ਜਿਹੜਾ ਉਹ ਮੂਹਰੀ 'ਚ ਆਊਗਾ, ਫਿਰ ਮੂਹਰੀ ਵੱਡੀ ਛੋਟੀ ਹੋ ਜਾਂਦੀ ਹੈਗੀ ਜੇ ਆਪਾਂ ਕਟਿੰਗ ਕਰਕੇ ਵੀ ਬਰਾਬਰ ਕਰਦੇ ਹਾਂ। ਇਹ ਜਿਹੜੀ ਸਿਲਾਈ ਲਾਉਣੀ ਹੈ ਜੀ ਆਪਾਂ ਇਸ ਤਰ੍ਹਾਂ ਦੋਨੇ ਪੱਲੇ ਬਰਾਬਰ ਰੱਖ ਕੇ ਇਧਰੋਂ ਥੋੜਾ ਜਿਹਾ ਆਪਾਂ ਕੱਪੜੇ ਨੂੰ ਉੱਪਰੋਂ ਖਿੱਚ ਲਾਂਗੇ।
ਇੱਥੇ ਆ ਕੇ ਆਪਾਂ ਸਿਲਾਈ ਨੂੰ ਡਬਲ ਕਰ ਲਾਂਗੇ। ਦੂਜੀ ਸਾਈਡ ਵੀ ਇਸੇ ਕੁੰਦੇ ਦੇ ਨਾਲ ਹੀ ਆਪਾਂ ਦੂਜੀ ਸਾਈਡ ਗੋਡੇ ਦੀ ਜੜਾਈ ਕਰਨੀ ਆ। ਜਿਵੇਂ ਪਹਿਲਾਂ ਆਪਾਂ ਉਧਰ ਕਰੀ ਆ, ਉਹ ਇੱਧਰ ਵੀ ਇਸੇ ਤਰ੍ਹਾਂ ਜੜਾਈ ਕਰਨੀ ਆ। ਆਪਾਂ ਜੜਾਈ ਕਰ ਲਈਏ, ਫਿਰ ਬਾਅਦ ਚੋਂ ਦਿਖਾਉਂਦੇ ਆ ਤੁਹਾਨੂੰ। ਆ ਦੇਖੋ ਜੀ, ਇਧਰਲੀ ਸਾਈਡ ਤੋਂ ਆਪਾਂ ਇੱਕ ਗੋਡਾ ਆਪਾਂ ਇਧਰਲੀ ਸਾਈਡ ਜੜਾਈ ਕਰ ਲਿਆ ਕੁੰਦਿਆਂ ਦੇ ਨਾਲ, ਤੇ ਫਿਰ ਆਪਾਂ ਆਸਣ ਵਾਲੀ ਸਿਲਾਈ ਆ ਗਈ। ਦੂਜਾ ਗੋਡਾ ਜਿਹੜਾ ਆਪਣਾ ਉਹ ਇਧਰਲੀ ਸਾਈਡ ਆਪਾਂ ਜੜਾਈ ਕਰ ਲਿਆ। ਹੁਣ ਆਪਾਂ ਇਹਦੇ ਨਾਲ ਜਿਹੜੇ ਦੂਸਰੇ ਕੁੰਦੇ ਆਪਾਂ ਸਿਲਾਈ ਕੀਤੇ ਸੀ, ਆਸਣ ਵਾਲੀ ਸਿਲਾਈ ਲਗਾਈ ਸੀਗੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਖੋਲ ਕੇ ਨਾ ਇੱਕ ਪੱਲਾ ਆਪਾਂ ਉਧਰਲੀ ਸਾਈਡ ਜੜਾਈ ਕਰ ਦਾਂਗੇ, ਇੱਕ ਪੱਲਾ ਆਪਾਂ ਇਧਰਲੀ ਸਾਈਡ ਜੜਾਈ ਕਰ ਦਾਂਗੇ। ਦੇਖੋ, ਇੱਕ ਆਪਾਂ ਇਧਰਲੀ ਸਾਈਡ ਜੜਾਈ ਕਰ ਲਾਂਗੇ ਜੀ, ਦੂਜੇ ਪਾਸਿਓਂ ਆਪਾਂ ਆਸਣ ਵਾਲੀ ਸਿਲਾਈ ਨੂੰ ਵਿਚਾਲੇ ਕਰਕੇ ਦੂਜਾ ਕੁੰਦਾ ਆਪਾਂ ਇਧਰਲੀ ਸਾਈਡ ਜੜਾਈ ਕਰਾਂਗੇ। ਹੁਣ ਆਪਾਂ ਪਹਿਲਾਂ ਇਹਦੀ ਸਿਲਾਈ ਲਾ ਲਈਏ। ਆ ਦੇਖੋ, ਇਹ ਇਧਰਲੀ ਸਾਈਡ ਜੜਾਈ ਹੋ ਜੂ ਤੇ ਦੂਜਾ ਪਾਸਾ ਦੂਜੀ ਸਾਈਡ ਜੜਾਈ ਹੋ ਜੂਗਾ। ਬਸ ਇਸ ਗੱਲ ਦਾ ਧਿਆਨ ਰੱਖਣਾ ਜੀ ਕਿ ਸਿਲਾਈ ਆਪਾਂ ਮੂਹਰੀਆਂ ਕੋਲੋਂ ਸ਼ੁਰੂ ਕਰਨੀ ਆ, ਨੀਚੇ ਵਾਲੀ ਸਾਈਡ ਤੋਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਨੀ ਹੈਗੀ। ਆ ਦੇਖੋ, ਇਧਰਲੀ ਸਾਈਡ ਆਪਣੇ ਆਹ ਵਾਲੇ ਇਸ ਤਰ੍ਹਾਂ ਪੌਂਚੇ ਬਣ ਜਾਣਗੇ ਤੇ ਇਧਰੋਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਆਪਾਂ ਜਿਹੜਾ ਆਹ ਦੂਜਾ ਪੱਲਾ ਹੋਊ, ਇਹਨੂੰ ਚੱਕ ਕੇ ਆਪਾਂ ਦੂਜੀ ਸਾਈਡ ਤੇ ਜੜਾਈ ਕਰ ਦਾਂਗੇ। ਇਹਨੂੰ ਸਿੱਧਾ ਕਰਕੇ ਇਹਨੂੰ ਆਪਾਂ ਇਧਰਲੀ ਸਾਈਡ ਜੜਾਈ ਕਰ ਦਾਂਗੇ। ਇਹਨੂੰ ਹੁਣ ਆਪਾਂ ਇਧਰਲੀ ਸਾਈਡ ਸਿਲਾਈ ਲਗਾ ਦਾਂਗੇ। ਪੂਰੀ ਸਿਲਾਈ ਲਗਾ ਕੇ ਜੀ ਹੁਣ ਆਪਾਂ ਉਸ ਤੋਂ ਬਾਅਦ ਵਲ ਪਾਵਾਂਗੇ। ਇਹਨੂੰ ਇਧਰਲੀ ਸਾਈਡ ਵੀ ਆਪਾਂ ਸਿਲਾਈ ਲਾ ਦਈਏ, ਫਿਰ ਆਪਾਂ ਵਲ ਪਾ ਕੇ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਦੇਖੋ ਬੈਲਟ ਆਪਾਂ ਬਣਾ ਲਈ ਹੈਗੀ। ਆ ਦੇਖੋ, ਬੈਲਟ ਆਪਾਂ ਤਿਆਰ ਕਰ ਲਈ ਹੈ ਬਣਾ ਕੇ। ਹੁਣ ਆਪਾਂ ਵਲ ਪਾਵਾਂਗੇ। ਤੇ ਜੇ ਆਪਾਂ ਬੈਲਟ ਦੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਤਾਂ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਦੇਖੋ, ਇਹਨੂੰ ਕੀ ਕਰਨਾ ਜੀ, ਆਪਾਂ ਜਦੋਂ ਵਲ ਪਾਉਣੇ ਨੇ ਨਾ, ਜਿਹੜਾ ਨੇਫਾ ਜਿੱਧਰਲੀ ਆਪਾਂ ਨੇਫਾ ਲੇੜਿਆਗਾ, ਉਹ ਸਾਈਡ ਤੋਂ ਆਪਾਂ ਫੜ ਕੇ ਕੱਪੜੇ ਨੂੰ ਇਸ ਤਰ੍ਹਾਂ ਦੂਹਰਾ ਕਰ ਲੈਣਾ। ਇੰਨਾ ਕੁ ਫਰਕ ਪਾ ਲੈਣਾ ਜੀ ਆਪਾਂ। ਹੁਣ ਆਪਾਂ ਇਹ ਤੁਹਾਨੂੰ ਨਾਪ ਕੇ ਦਿਖਾਉਂਦੇ ਆ ਵੀ ਕਿੰਨਾ ਕੁ ਫਰਕ ਹੈਗਾ।
ਇਹ 3.25 ਇੰਚ ਦਾ ਫਰਕ ਆ ਜੀ। ਦੇਖੋ, ਨੇਫੇ ਵਾਲੀ ਸਾਈਡ ਤੋਂ ਨਾ ਇਧਰੋਂ ਜਿੱਧਰੋਂ ਆਪਾਂ ਫੋਲਡ ਕੀਤਾ, ਉਧਰ ਆਪਾਂ ਟੱਕ ਲਗਾ ਲਾਂਗੇ ਬੈਲਟ ਤੇ। ਚਾਹੇ ਤੁਸੀਂ ਨਿਸ਼ਾਨ ਲਗਾ ਲਿਓ, ਚਾਹੇ ਕੈਂਚੀ ਨਾਲ ਟੱਕ ਵਗੈਰਾ ਲਗਾ ਲਿਓ। ਤੇ ਜਿਹੜਾ ਹੁਣ ਆਪਣਾ ਵੱਡਾ ਪਾਸਾ ਹੋਊਗਾ, ਉਹ ਆਪਾਂ ਇਧਰੋਂ ਪਹਿਲਾਂ ਦੋ ਵਲ ਪਾ ਲਈਏ, ਉਹਦੇ ਨਾਲ ਜੜਾਈ ਕਰਾਂਗੇ। ਬੈਕ ਵਾਲੇ ਆਪਾਂ ਦੋ ਵਲ ਪਾਉਣੇ ਆਗੇ। ਹੁਣ ਆਪਾਂ ਜਿਹੜਾ ਵੱਧ ਪਾਸੇ ਤੇ ਨਿਸ਼ਾਨ ਲਗਾਇਆ ਸੀ ਨਾ, ਉਹਨੂੰ ਆਪਾਂ ਜੜਾਈ ਕਰ ਲਾਂਗੇ। ਆ ਦੇਖੋ, ਨੇਫੇ ਵਾਲਾ ਸਾਈਡ ਆਪਣੀ ਫਰੰਟ ਪਾਸੇ ਆਊ, ਜਿੱਧਰ ਆਪਾਂ ਵਲ ਪਾਵਾਂਗੇ। ਇਹ ਆਪਾਂ ਬੈਕ ਪੱਲੇ ਨੂੰ ਜੜ ਦਿਆਂਗੇ। ਜਿੱਥੇ ਤੱਕ ਆਪਾਂ ਟੱਕ ਲਗਾਏ ਨੇ, ਉੱਥੇ ਤੱਕ ਆਪਾਂ ਬੈਲਟ ਨੂੰ ਜੜਾਈ ਕਰ ਲਾਂਗੇ ਸਲਵਾਰ ਨਾਲ। ਇਸ ਤਰ੍ਹਾਂ ਆਪਾਂ ਨੂੰ ਕੋਈ ਨਾਪਣ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ ਗੀ। ਆ ਦੇਖੋ, ਇੱਥੇ ਤੱਕ ਆਪਣਾ ਟੱਕ ਲੱਗਿਆ ਹੋਇਆ ਹੈਗਾ, ਇੱਥੇ ਤੱਕ ਆਪਾਂ ਇਹਨੂੰ ਜੜਾਈ ਕਰ ਲੈਣੀ ਹੈ। ਉਨੀ ਹੀ ਆਪਾਂ ਦੂਜੀ ਸਾਈਡ ਤੋਂ ਸਿਲਾਈ ਲਗਾ ਲਾਂਗੇ, ਉਨੀ ਆਪਾਂ ਇਧਰਲੀ ਸਾਈਡ ਤੋਂ ਸਿਲਾਈ ਲਗਾ ਲਾਂਗੇ। ਨਾਲੇ ਤਾਂ ਆਪਣੀ ਇੱਥੋਂ ਵਲਾਂ ਤੋਂ ਸਿਲਾਈ ਪੱਕੀ ਹੋ ਜੂਗੀ, ਨਾਲੇ ਆਪਣੀ ਬੈਲਟ ਦੀ ਜੜਾਈ ਹੋ ਜੂਗੀ। ਜਿਹੜਾ ਆਪਣੇ ਕੋਲੇ ਬਾਕੀ ਘੇਰ ਬਚ ਜੂਗਾ, ਉਹਦੇ ਵਿੱਚ ਆਪਾਂ ਵਲ ਪਾਵਾਂਗੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਜੀ ਕਿ ਕੋਈ ਵਲ ਵੱਧ ਇੰਚ 'ਚ ਦੱਸਦਾ, ਕੋਈ ਵਲ ਘੱਟ ਦੱਸਦਾਗਾ, ਵੀ ਕੀ ਪਤਾ ਲੱਗੇ ਜੀ ਵਲ ਵੀ ਕਿਹੜੇ ਕਿਸ ਤਰ੍ਹਾਂ ਆਪਾਂ ਸਹੀ ਪਾਉਣੇ ਨੇ। ਇਹ ਜਿੰਨਾ ਭੈਣੇ ਘੇਰ ਵੱਧ ਘੱਟ ਹੁੰਦਾ ਗਾ, ਉਸ ਹਿਸਾਬ ਨਾਲ ਵਲ ਪੈਂਦੇ ਨੇ। ਜਿੰਨਾ ਘੇਰ ਤੁਹਾਡੇ ਕੋਲੇ ਵੱਡਾ ਹੋਊਗਾ, ਉਸ ਹਿਸਾਬ ਨਾਲ ਤੁਸੀਂ 3 ਇੰਚ ਦਾ ਵੀ ਇੱਕ ਵਲ ਪਾ ਸਕਦੇ ਹੋਗੇ, 3.5 ਇੰਚ ਦਾ ਵੀ ਇੱਕ ਵਲ ਪਾ ਸਕਦੇ ਹੋ, ਜੇ ਤੁਹਾਡੇ ਕੋਲੇ ਘੇਰ ਜ਼ਿਆਦਾ ਹੀ ਵੱਡਾ ਗਾ। ਜੇ ਸਲਵਾਰ ਦਾ ਘੇਰ ਆਪਣੇ ਕੋਲੇ ਘੱਟ ਆ ਜੀ, ਤਾਂ ਤੁਸੀਂ 2.5 ਇੰਚ ਦਾ, 2 ਇੰਚ ਦਾ ਵੀ ਵਲ ਪਾ ਸਕਦੇ ਹੋਗੇ। ਆ ਦੇਖੋ, ਹੁਣ ਆਪਣੀ ਇੱਥੇ ਤੱਕ ਸਿਲਾਈ ਲੱਗੂਗੀ। ਇੰਨੀ ਆਪਾਂ ਬੈਲਟ ਦੀ ਜੜਾਈ ਕਰ ਲਈ ਹੈ ਨਾਲ। ਆ ਦੇਖੋ, ਇੰਨੀ ਆਪਣੀ ਬੈਲਟ ਦੀ ਜੜਾਈ ਹੋ ਚੁੱਕੀ ਹੈ ਬੈਕ ਪੱਲੇ ਤੋਂ। ਦੇਖੋ, ਜਿਹੜਾ ਹੁਣ ਆਪਣੇ ਕੋਲੇ ਫਰੰਟ ਘੇਰ ਰਹਿ ਗਿਆ, ਉਹਦੇ ਵਿੱਚ ਆਪਾਂ ਵਲ ਪਾਵਾਂਗੇ। ਹੁਣ ਆਹ ਦੂਜੇ ਸਾਈਡ ਤੋਂ ਆਪਾਂ ਆਸਣ ਵਾਲੀ ਸਿਲਾਈ ਤੋਂ ਵਲ ਪਾਉਣੇ ਸ਼ੁਰੂ ਕਰਾਂਗੇ। ਇੱਥੋਂ ਤੁਸੀਂ 1 ਇੰਚ ਦਾ ਗੈਪ ਵੀ ਛੱਡ ਸਕਦੇ ਹੋ ਜੀ, 1.5 ਇੰਚ ਦਾ ਵੀ। ਇੰਨਾ ਆਪਾਂ ਗੈਪ ਛੱਡਤਾ, ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਇੱਥੋਂ ਕੱਪੜਾ ਆਪਾਂ ਚੱਕ ਕੇ, ਆ ਜਿਹੜਾ ਮਸ਼ੀਨ ਦੀ ਬੇਲ ਜਿਹੀ ਹੁੰਦੀ ਹੈ, ਇੱਥੋਂ ਆਪਾਂ ਕੱਪੜਾ ਚੱਕ ਕੇ ਜੀ ਸੂਈ ਦੇ ਨਾਲ ਬਿਲਕੁਲ ਲਗਾ ਕੇ ਵਲ ਪਾਵਾਂਗੇ। ਇੱਕੋ ਜਿਹਾ ਗੈਪ ਰੱਖਣ ਲਈ ਤੁਸੀਂ ਇਹ ਦੇਖ ਲੈਣਾ ਵੀ ਸੂਈ ਨੂੰ ਆਪਾਂ ਕੱਪੜੇ ਦੇ ਅੰਦਰ ਕਿੰਨੇ ਵਾਰੀ ਕਿੰਨੇ ਵਾਰ ਆਪਾਂ ਕੱਪੜੇ ਵਿੱਚ ਦੀ ਸੂਈ ਨੂੰ ਲੰਘਾਇਆਗਾ। ਆ ਦੇਖੋ, ਜਿਵੇਂ 1, 2, 3, 4, ਇਸ ਤਰ੍ਹਾਂ ਤੁਸੀਂ ਨਾਪ ਲੈਣਾਗਾ, ਫਿਰ ਗੈਪ ਇੱਕੋ ਜਿਹਾ ਰਹਿ ਜਾਂਦਾਗਾ। ਬਸ ਇੱਥੋਂ ਚੱਕ ਕੇ ਆਪਾਂ ਵਲ ਪਾਈ ਜਾਣੇ ਆ ਜਿੱਥੇ ਤੱਕ ਆਪਣੀ ਬੈਲਟ ਜੜਾਈ ਕੀਤੀ ਹੋਈ ਹੈ। ਨਾਲ ਦੀ ਨਾਲ ਆਪਾਂ ਚੈੱਕ ਕਰੀ ਜਾਣਾ ਵੀ ਕੱਪੜਾ ਆਪਣੇ ਕੋਲੇ ਇੱਧਰ ਉੱਧਰ ਤਾਂ ਨਹੀਂ ਹੋ ਗਿਆ। ਆਹ ਵਾਲੀ ਸਿਲਾਈ ਨੂੰ ਹਮੇਸ਼ਾ ਤੁਸੀਂ ਵਲ ਦੇ ਅੰਦਰ ਕਰਿਆ ਕਰੋ, ਇਹਦੇ ਉੱਪਰ ਨਾ ਵਲ ਪਾਇਆ ਕਰੋ, ਚਾਹੇ ਵਲ ਥੋੜਾ ਜਿਹਾ ਵੱਡਾ ਛੋਟਾ ਕਿਉਂ ਨਾ ਕਰਨਾ ਪਵੇ। ਇੱਥੋਂ ਦੇਖੋ, ਆਹ ਆਪਣੀ ਕਾਟ ਪਾਈ ਹੋਈ ਹੈ ਜੀ। ਇਹ ਕਾਟ ਨਾਲ ਕੀ ਹੁੰਦਾ, ਸਲਵਾਰ ਆਪਣੀ ਪੈਰਾਂ ਤੇ ਨਹੀਂ ਜ਼ਿਆਦਾ ਡਿੱਗਦੀ ਹੈਗੀ। ਜਿਹੜੀਆਂ ਆਪਣੀਆਂ ਮੂਹਰੀਆਂ ਜਾਂ ਪੈਰਾਂ ਤੇ ਕੱਪੜਾ ਫੁੱਲਣ ਲੱਗ ਜਾਂਦਾ, ਉਹਦੇ ਨਾਲ ਸਲਵਾਰ ਬਿਲਕੁਲ ਸਹੀ ਰਹਿੰਦੀ ਹੈਗੀ। ਤੇ ਇਹ ਦੇਖੋ, ਆਪਾਂ ਕਾਟ ਪਾਈ ਹੋਈ ਹੈ 1.5 ਇੰਚ ਤੇ, ਇੱਥੋਂ ਇਸ ਤਰ੍ਹਾਂ ਆਪਣੀ ਕਾਟ ਪਾਈ ਹੋਈ ਹੈਗੀ। ਤੇ ਜੇ ਆਪਾਂ ਨੂੰ ਇਹ ਕਾਟ ਦੇ ਉੱਪਰ ਆਪਾਂ ਇੱਕ ਵਲ ਪਾਉਣਾ ਹੁੰਦਾ ਜੀ, ਇਹ ਕਾਟ ਕਿਹਦੇ ਤੇ ਪਾਈ ਹੋਈ ਹੈ? ਜਿਹੜਾ ਆਪਣੇ ਕੋਲੇ ਗੋਡਿਆਂ ਵਾਲਾ ਕੱਪੜਾ ਹੁੰਦਾ, ਜਾਣੀ ਕਿ ਮੂਹਰੀਆਂ ਵਾਲਾ ਕੱਪੜਾ, ਕਿ ਕੁੰਦੇ ਨਹੀਂ ਹੈਗੇ ਜਿਹੜੇ ਆਪਾਂ ਕੁੰਦਿਆਂ ਨਾਲ ਗੋਡਿਆਂ ਵਾਲਾ ਕੱਪੜਾ ਜੜਾਈ ਕਰਿਆ, ਇਹ ਉਹਦੇ ਸੈਂਟਰ 'ਚ ਕਾਟ ਪੈਂਦੀ ਹੁੰਦੀ ਆ ਤੇ ਸੈਂਟਰ 'ਚ ਹੀ ਇਹਦੇ ਵਲ ਪਊਗਾ। ਇਸੇ ਵਲ ਤੋਂ ਚੱਕ ਕੇ ਆਪਾਂ ਮੂਹਰੀ ਵਾਲੀ ਕਰੀਜ ਬਣਾਉਂਦੇ ਹੁੰਦੇ ਆ ਜਦੋਂ ਆਪਾਂ ਸਲਵਾਰ ਨੂੰ ਪ੍ਰੈਸ ਕਰਦੇ ਆ। ਇਹ ਵਲ ਪਾਉਣਾ ਜ਼ਰੂਰੀ ਹੈ ਜੀ, ਫਿਰ ਇਹਦੇ ਨਾਲ ਕਰੀਜ ਵੀ ਸਹੀ ਬਣਦੀ ਹੈਗੀ ਤੇ ਆਪਣੀ ਸਲਵਾਰ ਵੀ ਬਿਲਕੁਲ ਸਹੀ ਰਹਿੰਦੀ ਹੈ, ਘੁੰਮਦੀ ਨਹੀਂ ਹੈਗੀ ਗੀ। ਇਹਨੂੰ ਵਲ ਚਾਹੇ ਥੋੜਾ ਜਿਹਾ ਵੱਡਾ ਹੁੰਦਾ, ਚਾਹੇ ਥੋੜਾ ਜਿਹਾ ਛੋਟਾ ਹੁੰਦਾ, ਪਰ ਇਹ ਵਲ ਸੈਂਟਰ 'ਚ ਹੀ ਪਾਉਣਾ। ਆ ਦੇਖੋ, ਨਹੀਂ ਤਾਂ ਆਪਾਂ ਵਲ ਇੱਥੋਂ ਚੱਕ ਕੇ ਪਾਏ, ਇਹ ਆਪਣਾ ਵਲ ਥੋੜਾ ਜਿਹਾ ਵੱਡਾ ਪਊਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਆਪਾਂ ਸਾਰੇ ਵਲ ਪਾ ਕੇ ਬੈਲਟ ਦੀ ਜੜਾਈ ਕਰ ਲਾਂਗੇ। ਦੂਜੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਵਲ ਪਾਉਣੇ ਨੇਗੇ ਤੇ ਬਾਕੀ ਜਿਹੜਾ ਆਪਣੇ ਕੋਲੇ ਘੇਰ ਬਚ ਗਿਆ, ਉਹਦੀ ਆਪਾਂ ਜੜਾਈ ਕਰ ਦਾਂਗੇ। ਦੇਖੋ, ਇੱਥੇ ਤੱਕ ਆਪਣੇ ਵਲ ਪੈਣਗੇ।
ਲਓ ਜੀ, ਆਪਾਂ ਇੱਥੇ ਤੱਕ ਵਲ ਪਾ ਦਿੱਤੇ ਨੇ ਤੇ ਹੁਣ ਆਪਾਂ ਜਿਹੜੀ ਬੈਲਟ ਆਪਣੀ ਬਚੂਗੀ, ਜਿਹੜਾ ਆਪਾਂ ਘੱਟ ਪੱਲਾ ਕਟਿੰਗ ਕੀਤਾ ਸੀਗਾ ਟੱਕ ਲਗਾ ਕੇ, ਉਹਨੂੰ ਆਪਾਂ ਇਸ ਤਰ੍ਹਾਂ ਜੜਾਈ ਕਰ ਦਾਂਗੇ। ਹੁਣ ਆਪਾਂ ਦੂਜੀ ਸਾਈਡ ਵੀ ਵਲ ਪਾ ਲਈਏ, ਫਿਰ ਆਪਾਂ ਬੈਲਟ ਜੜਾਈ ਕਰਕੇ ਦਿਖਾਵਾਂਗੇ। ਵਲ ਪਾ ਲਏ ਨੇ, ਇਧਰਲੀ ਸਾਈਡ ਵੀ ਵਲ ਪੈ ਗਏ ਨੇ ਆਪਣੇ, ਇਧਰਲੀ ਸਾਈਡ ਵੀ। ਇਹ ਆਪਣੀ ਹਾਫ ਬੈਲਟ ਜੜਾਈ ਕੀਤੀ ਹੋਈ ਹੈ। ਜਿਹੜਾ ਆਪਣਾ ਜਿੱਥੇ ਤੱਕ ਟੱਕ ਲਾਏ ਸੀ ਉੱਥੇ ਤੱਕ ਆਪਾਂ ਵਲ ਪਾ ਕੇ ਹੁਣ ਆਪਾਂ ਇਹਨੂੰ ਵੀ ਇੱਥੋਂ ਸੈਂਟਰ ਕਰਕੇ ਇੱਥੋਂ ਆਪਾਂ ਜੜਾਈ ਕਰ ਦਾਂਗੇ। ਤੇ ਦੇਖੋ, ਇਹ ਹੁਣ ਆਪਣਾ ਬਰਾਬਰ ਆਊਗਾ ਇੱਥੋਂ, ਬਿਲਕੁਲ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਜੀ। ਇੱਥੋਂ ਆਪਾਂ ਸਿਲਾਈ ਲਗਾ ਕੇ ਇੱਥੋਂ ਤੱਕ ਆਪਣਾ ਕੱਪੜਾ ਬਰਾਬਰ ਆਉਂਦਾਗਾ। ਤੇ ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ। ਹੁਣ ਆਪਾਂ ਇਹਦੀ ਸਿਲਾਈ ਲਗਾ ਦਈਏ। ਇੱਥੋਂ ਸਿਲਾਈ ਲਗਾ ਕੇ ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਆਂਗੇ, ਕਿਸ ਤਰ੍ਹਾਂ ਆਪਣੀ ਸਲਵਾਰ ਬਣੀ ਹੈਗੀ। ਮੂਹਰੀਆਂ ਆਪਾਂ ਇਸ ਤੋਂ ਬਾਅਦ ਆਪਾਂ ਮੂਹਰੀਆਂ ਬਣਾਵਾਂਗੇ ਜੀ ਨਿਸ਼ਾਨ ਲਗਾ ਕੇ। ਜੇ ਤੁਸੀਂ ਮੂਹਰੀਆਂ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਦਿਓ, ਤਾਂ ਆਪਾਂ ਤੁਹਾਡੇ ਲਈ ਨੈਕਸਟ ਆਪਾਂ ਵੀਡੀਓ ਮੂਹਰੀਆਂ ਲਈ ਬਣਾਵਾਂਗੇ। ਲਓ ਜੀ, ਵਲ ਆਪਣੇ ਪੈ ਚੁੱਕੇ ਨੇ, ਬੈਲਟ ਦੀ ਵੀ ਜੜਾਈ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਇੱਕੋ ਜਿਹੇ ਵਲ ਪਏ ਨੇਗੇ। ਦੇਖੋ, ਇਹ ਆਪਣੇ ਜਿਹੜੇ ਵਲ ਕਹਿੰਦੇ ਵੱਡੇ ਛੋਟੇ, ਉਹ ਭੈਣੇ ਵੀ ਬੈਲਟ ਦੇ ਹਿਸਾਬ ਨਾਲ ਹੁੰਦਾ, ਆਪਣਾ ਸਲਵਾਰ ਦਾ ਘੇਰ ਕਿੰਨਾ ਹੁੰਦਾ ਗਾ ਉਸ ਹਿਸਾਬ ਨਾਲ ਤੁਸੀਂ ਵਲ ਪਾ ਸਕਦੇ ਹੋਗੇ। ਠੀਕ ਹੈ ਜੀ, ਤੇ ਅਗਲੀ ਵੀਡੀਓ ਆਪਾਂ ਤੁਹਾਨੂੰ ਮੂਹਰੀਆਂ ਵਾਲੀ ਬਣਾਵਾਂਗੇ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ।